ਤੇ ਨਾਲ ਲੈ ਕੇ ਜਾਂਦੇ ਸਨ, ਪਰ ਹੁਣ BCCI ਵੱਲੋਂ ਸਖਤ ਪਾਬੰਦੀ ਲਗਾ ਦਿੱਤੀ ਗਈ ਹੈ। ਖਿਡਾਰੀ ਆਪਣੇ ਪਰਸਨਲ ਸਟਾਫ ਨੂੰ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ, ਜਿਸ ਦੇ ਤਹਿਤ ਹੁਣ ਆਵਾਜਾਈ ਕਰਨ ਦੇ ਲਈ ਖਿਡਾਰੀ ਨਿੱਜੀ ਵਾਹਨਾਂ ਦਾ ਇਸਤੇਮਾਲ ਨਹੀਂ ਕਰ ਸਕਣਗੇ, ਨਿੱਜੀ ਤੌਰ ਤੇ ਖਿਡਾਰੀ ਨਹੀਂ ਜਾ ਸਕਣਗੇ। ਸਿਰਫ BCCI ਵੱਲੋਂ ਜਿਹੜੀਆਂ ਸਹੂਲਤਾਂ ਉਪਲਬਧ ਕਰਾਈਆਂ ਜਾਂਦੀਆਂ ਨੇ, ਬੱਸ ਜਾਂ ਕੁਝ ਹੋਰ, ਉਸੇ ਵਿੱਚ ਹੀ ਖਿਡਾਰੀ ਆਵਾਜਾਈ ਕਰਨਗੇ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਮੈਚ ਖੇਡਣ ਜਾਣਗੇ। ਇਸ ਤੋਂ ਇਲਾਵਾ ਪਹਿਲਾਂ ਖਿਡਾਰੀ ਨਿੱਜੀ ਤੌਰ ਤੇ ਵਿਦੇਸ਼ੀ ਟੂਰ ਤੇ ਜੇਕਰ ਜਾਂਦੇ ਸਨ ਤਾਂ ਉਹ ਆਪਣੇ ਪੱਧਰ ਤੇ ਹੀ ਵਾਹਨਾਂ ਦੀ ਵਰਤੋਂ ਕਰਦੇ ਸਨ। ਕੁਝ ਖਿਡਾਰੀ ਕਾਰਾਂ ਵਿੱਚ ਜਾਂਦੇ ਸਨ, ਕੁਝ ਪਬਲਿਕ ਟਰਾਂਸਪੋਰਟ ਦੀ ਵੀ ਵਰਤੋਂ ਕਰਦੇ ਸਨ। ਹੁਣ BCCI ਵੱਲੋਂ ਇਹ ਨਿਯਮ ਲਾਗੂ ਕੀਤਾ ਗਿਆ ਕਿ ਖਿਡਾਰੀ BCCI ਵੱਲੋਂ ਪ੍ਰੋਵਾਈਡ ਕੀਤੀ ਗਈ ਬੱਸ ਦੇ ਰਾਹੀਂ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਫ਼ਰ ਕਰਨਗੇ, ਜੇਕਰ ਉਹ ਕਿਸੇ ਟੂਰ ਤੇ ਜਾਂਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ। ਇਸ ਦੇ ਤਹਿਤ BCCI ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਲੈ ਕੇ ਨਹੀਂ ਜਾ ਸਕਣਗੇ। ਇਸ ਤੋਂ ਪਹਿਲਾਂ ਸਟਾਰ ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਦੇਖਿਆ ਜਾਂਦਾ ਸੀ ਅਤੇ ਇਹ ਪਾਬੰਦੀ ਵੀ ਆਇਦ ਕਰ ਦਿੱਤੀ ਗਈ ਹੈ। ਟੂਰ ਦੇ ਦੌਰਾਨ ਖਿਡਾਰੀ ਆਪਣੇ ਪਰਿਵਾਰ ਨੂੰ ਨਾਲ ਨਹੀਂ ਰੱਖ ਸਕਣਗੇ। BCCI ਵੱਲੋਂ ਇਹ ਪਾਬੰਦੀਆਂ ਆਇਦ ਕੀਤੀਆਂ ਗਈਆਂ ਨੇ। ਸੋ ਹੁਣ BCCI ਵੱਲੋਂ ਤਿੰਨ ਮੁੱਖ ਤੌਰ ਤੇ ਪਾਬੰਦੀਆਂ ਨੇ। ਇੱਕ ਤਾਂ ਪਹਿਲੀ ਪਾਬੰਦੀ ਇਹ ਹੈ ਕਿ ਆਪਣੇ ਨਿੱਜੀ ਸਟਾਫ ਨੂੰ ਖਿਡਾਰੀ ਨਾਲ ਨਹੀਂ ਲੈ ਕੇ ਜਾ ਸਕਣਗੇ, ਚਾਹੇ ਉਹ ਹੇਅਰ ਡਰੈਸਰ ਹੋਣ, ਚਾਹੇ ਸਿਕਿਉਰਿਟੀ ਗਾਰਡ ਹੋਣ ਜਾਂ ਫਿਰ ਪਰਸਨਲ ਟ੍ਰੇਨਰ ਹੋਣ। ਨਿੱਜੀ ਤੌਰ ਤੇ ਰੱਖੇ ਗਏ ਜਿਹੜੇ ਸਟਾਫ ਨੇ, ਉਹਨਾਂ ਨੂੰ ਨਾਲ ਨਹੀਂ ਲਿਜਾ ਸਕਣਗੇ। ਇਸ ਤੋਂ ਇਲਾਵਾ ਸੁਤੰਤਰ ਤੌਰ ਤੇ ਆਪਣੇ ਪੱਧਰ ਤੇ ਆਵਾਜਾਈ ਦੀ ਵਰਤੋਂ ਨਹੀਂ ਕਰ ਸਕਣਗੇ। ਆਵਾਜਾਈ ਦੇ ਲਈ BCCI ਵੱਲੋਂ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਸੇ ਦੀ ਵਰਤੋਂ ਖਿਡਾਰੀ ਕਰ ਸਕਣਗੇ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਨੂੰ ਟੂਰ ਦੌਰਾਨ ਨਾਲ ਰੱਖਣ ਤੇ ਵੀ ਪਾਬੰਦੀ ਲਗਾਈ ਗਈ ਹੈ। ਖਿਡਾਰੀ ਹੁਣ ਆਪਣੇ ਪਰਿਵਾਰਕ ਮੈਂਬਰਾਂ, ਆਪਣੇ ਪਰਿਵਾਰ ਨੂੰ ਟੂਰ ਦੌਰਾਨ ਆਪਣੇ ਨਾਲ ਨਹੀਂ ਰੱਖ ਸਕਣਗੇ। ਇਹ ਪਾਬੰਦੀਆਂ BCCI ਵੱਲੋਂ ਆਇਦ ਕੀਤੀਆਂ ਗਈਆਂ ਨੇ। ਨਵੇਂ ਨਿਯਮ BCCI ਵੱਲੋਂ ਭਾਰਤੀ ਖਿਡਾਰੀਆਂ ਤੇ ਲਾਗੂ ਕੀਤੇ ਗਏ ਨੇ। BCCI ਵੱਲੋਂ ਭਾਰਤੀ ਖਿਡਾਰੀਆਂ ਦੇ ਉੱਤੇ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ। ਇਹਨਾਂ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਨਵੀਆਂ ਗਾਈਡਲਾਈਨਸ ਦੇ ਤਹਿਤ ਹੁਣ ਪਰਸਨਲ ਸਟਾਫ ਨੂੰ ਖਿਡਾਰੀ ਆਪਣੇ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਪਹਿਲਾਂ ਖਿਡਾਰੀ ਹੇਅਰ ਡਰੈਸਰ, ਸਿਕਿਉਰਿਟੀ ਗਾਰਡ ਅਤੇ ਆਪਣੇ ਹੋਰ ਪਰਸਨਲ ਸਟਾਫ ਨੂੰ ਨਾਲ ਲੈ ਕੇ ਜਾਂਦੇ ਸਨ। ਕੁਝ ਖਿਡਾਰੀਆਂ ਵੱਲੋਂ ਇਸ ਤਰ੍ਹਾਂ ਕੀਤਾ ਜਾਂਦਾ ਸੀ ਕਿ ਉਹ ਆਪਣੇ ਨਿੱਜੀ ਸਟਾਫ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ, ਪਰ ਹੁਣ BCCI ਵੱਲੋਂ ਸਖਤ ਪਾਬੰਦੀ ਲਗਾ ਦਿੱਤੀ ਗਈ ਹੈ। ਖਿਡਾਰੀ ਆਪਣੇ ਪਰਸਨਲ ਸਟਾਫ ਨੂੰ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ, ਜਿਸ ਦੇ ਤਹਿਤ ਹੁਣ ਆਵਾਜਾਈ ਕਰਨ ਦੇ ਲਈ ਖਿਡਾਰੀ ਨਿੱਜੀ ਵਾਹਨਾਂ ਦਾ ਇਸਤੇਮਾਲ ਨਹੀਂ ਕਰ ਸਕਣਗੇ, ਨਿੱਜੀ ਤੌਰ ਤੇ ਖਿਡਾਰੀ ਨਹੀਂ ਜਾ ਸਕਣਗੇ। ਸਿਰਫ BCCI ਵੱਲੋਂ ਜਿਹੜੀਆਂ ਸਹੂਲਤਾਂ ਉਪਲਬਧ ਕਰਾਈਆਂ ਜਾਂਦੀਆਂ ਨੇ, ਬੱਸ ਜਾਂ ਕੁਝ ਹੋਰ, ਉਸੇ ਵਿੱਚ ਹੀ ਖਿਡਾਰੀ ਆਵਾਜਾਈ ਕਰਨਗੇ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਮੈਚ ਖੇਡਣ ਜਾਣਗੇ। ਇਸ ਤੋਂ ਇਲਾਵਾ ਪਹਿਲਾਂ ਖਿਡਾਰੀ ਨਿੱਜੀ ਤੌਰ ਤੇ ਵਿਦੇਸ਼ੀ ਟੂਰ ਤੇ ਜੇਕਰ ਜਾਂਦੇ ਸਨ ਤਾਂ ਉਹ ਆਪਣੇ ਪੱਧਰ ਤੇ ਹੀ ਵਾਹਨਾਂ ਦੀ ਵਰਤੋਂ ਕਰਦੇ ਸਨ। ਕੁਝ ਖਿਡਾਰੀ ਕਾਰਾਂ ਵਿੱਚ ਜਾਂਦੇ ਸਨ, ਕੁਝ ਪਬਲਿਕ ਟਰਾਂਸਪੋਰਟ ਦੀ ਵੀ ਵਰਤੋਂ ਕਰਦੇ ਸਨ। ਹੁਣ BCCI ਵੱਲੋਂ ਇਹ ਨਿਯਮ ਲਾਗੂ ਕੀਤਾ ਗਿਆ ਕਿ ਖਿਡਾਰੀ BCCI ਵੱਲੋਂ ਪ੍ਰੋਵਾਈਡ ਕੀਤੀ ਗਈ ਬੱਸ ਦੇ ਰਾਹੀਂ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਫ਼ਰ ਕਰਨਗੇ, ਜੇਕਰ ਉਹ ਕਿਸੇ ਟੂਰ ਤੇ ਜਾਂਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ। ਇਸ ਦੇ ਤਹਿਤ BCCI ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਲੈ ਕੇ ਨਹੀਂ ਜਾ ਸਕਣਗੇ। ਇਸ ਤੋਂ ਪਹਿਲਾਂ ਸਟਾਰ ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਦੇਖਿਆ ਜਾਂਦਾ ਸੀ ਅਤੇ ਇਹ ਪਾਬੰਦੀ ਵੀ ਆਇਦ ਕਰ ਦਿੱਤੀ ਗਈ ਹੈ। ਟੂਰ ਦੇ ਦੌਰਾਨ ਖਿਡਾਰੀ ਆਪਣੇ ਪਰਿਵਾਰ ਨੂੰ ਨਾਲ ਨਹੀਂ ਰੱਖ ਸਕਣਗੇ। BCCI ਵੱਲੋਂ ਇਹ ਪਾਬੰਦੀਆਂ ਆਇਦ ਕੀਤੀਆਂ ਗਈਆਂ ਨੇ। ਸੋ ਹੁਣ BCCI ਵੱਲੋਂ ਤਿੰਨ ਮੁੱਖ ਤੌਰ ਤੇ ਪਾਬੰਦੀਆਂ ਨੇ। ਇੱਕ ਤਾਂ ਪਹਿਲੀ ਪਾਬੰਦੀ ਇਹ ਹੈ ਕਿ ਆਪਣੇ ਨਿੱਜੀ ਸਟਾਫ ਨੂੰ ਖਿਡਾਰੀ ਨਾਲ ਨਹੀਂ ਲੈ ਕੇ ਜਾ ਸਕਣਗੇ, ਚਾਹੇ ਉਹ ਹੇਅਰ ਡਰੈਸਰ ਹੋਣ, ਚਾਹੇ ਸਿਕਿਉਰਿਟੀ ਗਾਰਡ ਹੋਣ ਜਾਂ ਫਿਰ ਪਰਸਨਲ ਟ੍ਰੇਨਰ ਹੋਣ। ਨਿੱਜੀ ਤੌਰ ਤੇ ਰੱਖੇ ਗਏ ਜਿਹੜੇ ਸਟਾਫ ਨੇ ਉਹਨਾਂ ਨੂੰ ਨਾਲ ਨਹੀਂ ਲਿਜਾ ਸਕਣਗੇ। ਇਸ ਤੋਂ ਇਲਾਵਾ ਸੁਤੰਤਰ ਤੌਰ ਤੇ ਆਪਣੇ ਪੱਧਰ ਤੇ ਆਵਾਜਾਈ ਦੀ ਵਰਤੋਂ ਨਹੀਂ ਕਰ ਸਕਣਗੇ। ਆਵਾਜਾਈ ਦੇ ਲਈ BCCI ਵੱਲੋਂ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਸੇ ਦੀ ਵਰਤੋਂ ਖਿਡਾਰੀ ਕਰ ਸਕਣਗੇ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਨੂੰ ਟੂਰ ਦੌਰਾਨ ਨਾਲ ਰੱਖਣ ਤੇ ਵੀ ਪਾਬੰਦੀ ਲਗਾਈ ਗਈ ਹੈ। ਖਿਡਾਰੀ ਹੁਣ ਆਪਣੇ ਪਰਿਵਾਰਕ ਮੈਂਬਰਾਂ, ਆਪਣੇ ਪਰਿਵਾਰ ਨੂੰ ਟੂਰ ਦੌਰਾਨ ਆਪਣੇ ਨਾਲ ਨਹੀਂ ਰੱਖ ਸਕਣਗੇ। ਇਹ ਪਾਬੰਦੀਆਂ BCCI ਵੱਲੋਂ ਆਇਦ ਕੀਤੀਆਂ ਗਈਆਂ ਨੇ। ਨਵੇਂ ਨਿਯਮ BCCI ਵੱਲੋਂ ਭਾਰਤੀ ਖਿਡਾਰੀਆਂ ਤੇ ਲਾਗੂ ਕੀਤੇ ਗਏ ਨੇ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। BCCI ਵੱਲੋਂ ਭਾਰਤੀ ਖਿਡਾਰੀਆਂ ਦੇ ਉੱਤੇ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ। ਇਹਨਾਂ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਨਵੀਆਂ ਗਾਈਡਲਾਈਨਸ ਦੇ ਤਹਿਤ ਹੁਣ ਪਰਸਨਲ ਸਟਾਫ ਨੂੰ ਖਿਡਾਰੀ ਆਪਣੇ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਪਹਿਲਾਂ ਖਿਡਾਰੀ ਹੇਅਰ ਡਰੈਸਰ, ਸਿਕਿਉਰਿਟੀ ਗਾਰਡ ਅਤੇ ਆਪਣੇ ਹੋਰ ਪਰਸਨਲ ਸਟਾਫ ਨੂੰ ਨਾਲ ਲੈ ਕੇ ਜਾਂਦੇ ਸਨ। ਕੁਝ ਖਿਡਾਰੀਆਂ ਵੱਲੋਂ ਇਸ ਤਰ੍ਹਾਂ ਕੀਤਾ ਜਾਂਦਾ ਸੀ ਕਿ ਉਹ ਆਪਣੇ ਨਿੱਜੀ ਸਟਾਫ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ, ਪਰ ਹੁਣ BCCI ਵੱਲੋਂ ਸਖਤ ਪਾਬੰਦੀ ਲਗਾ ਦਿੱਤੀ ਗਈ ਹੈ। ਖਿਡਾਰੀ ਆਪਣੇ ਪਰਸਨਲ ਸਟਾਫ ਨੂੰ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ, ਜਿਸ ਦੇ ਤਹਿਤ ਹੁਣ ਆਵਾਜਾਈ ਕਰਨ ਦੇ ਲਈ ਖਿਡਾਰੀ ਨਿੱਜੀ ਵਾਹਨਾਂ ਦਾ ਇਸਤੇਮਾਲ ਨਹੀਂ ਕਰ ਸਕਣਗੇ। ਨਿੱਜੀ ਤੌਰ ਤੇ ਖਿਡਾਰੀ ਨਹੀਂ ਜਾ ਸਕਣਗੇ। ਸਿਰਫ BCCI ਵੱਲੋਂ ਜਿਹੜੀਆਂ ਸਹੂਲਤਾਂ ਉਪਲਬਧ ਕਰਾਈਆਂ ਜਾਂਦੀਆਂ ਨੇ, ਬੱਸ ਜਾਂ ਕੁਝ ਹੋਰ, ਉਸੇ ਵਿੱਚ ਹੀ ਖਿਡਾਰੀ ਆਵਾਜਾਈ ਕਰਨਗੇ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਮੈਚ ਖੇਡਣ ਜਾਣਗੇ। ਇਸ ਤੋਂ ਇਲਾਵਾ ਪਹਿਲਾਂ ਖਿਡਾਰੀ ਨਿੱਜੀ ਤੌਰ ਤੇ ਵਿਦੇਸ਼ੀ ਟੂਰ ਤੇ ਜੇਕਰ ਜਾਂਦੇ ਸਨ ਤਾਂ ਉਹ ਆਪਣੇ ਪੱਧਰ ਤੇ ਹੀ ਵਾਹਨਾਂ ਦੀ ਵਰਤੋਂ ਕਰਦੇ ਸਨ। ਕੁਝ ਖਿਡਾਰੀ ਕਾਰਾਂ ਵਿੱਚ ਜਾਂਦੇ ਸਨ, ਕੁਝ ਪਬਲਿਕ ਟਰਾਂਸਪੋਰਟ ਦੀ ਵੀ ਵਰਤੋਂ ਕਰਦੇ ਸਨ। ਹੁਣ BCCI ਵੱਲੋਂ ਇਹ ਨਿਯਮ ਲਾਗੂ ਕੀਤਾ ਗਿਆ ਕਿ ਖਿਡਾਰੀ BCCI ਵੱਲੋਂ ਪ੍ਰੋਵਾਈਡ ਕੀਤੀ ਗਈ ਬੱਸ ਦੇ ਰਾਹੀਂ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਫ਼ਰ ਕਰਨਗੇ ਜੇਕਰ ਉਹ ਕਿਸੇ ਟੂਰ ਤੇ ਜਾਂਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ। ਇਸ ਦੇ ਤਹਿਤ BCCI ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਲੈ ਕੇ ਨਹੀਂ ਜਾ ਸਕਣਗੇ। ਇਸ ਤੋਂ ਪਹਿਲਾਂ ਸਟਾਰ ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਦੇਖਿਆ ਜਾਂਦਾ ਸੀ ਅਤੇ ਇਹ ਪਾਬੰਦੀ ਵੀ ਆਇਦ ਕਰ ਦਿੱਤੀ ਗਈ ਹੈ। ਟੂਰ ਦੇ ਦੌਰਾਨ ਖਿਡਾਰੀ ਆਪਣੇ ਪਰਿਵਾਰ ਨੂੰ ਨਾਲ ਨਹੀਂ ਰੱਖ ਸਕਣਗੇ। BCCI ਵੱਲੋਂ ਇਹ ਪਾਬੰਦੀਆਂ ਆਇਦ ਕੀਤੀਆਂ ਗਈਆਂ ਨੇ। ਸੋ ਹੁਣ BCCI ਵੱਲੋਂ ਤਿੰਨ ਮੁੱਖ ਤੌਰ ਤੇ ਪਾਬੰਦੀਆਂ ਨੇ। ਇੱਕ ਤਾਂ ਪਹਿਲੀ ਪਾਬੰਦੀ ਇਹ ਹੈ ਕਿ ਆਪਣੇ ਨਿੱਜੀ ਸਟਾਫ ਨੂੰ ਖਿਡਾਰੀ ਨਾਲ ਨਹੀਂ ਲੈ ਕੇ ਜਾ ਸਕਣਗੇ, ਚਾਹੇ ਉਹ ਹੇਅਰ ਡਰੈਸਰ ਹੋਣ, ਚਾਹੇ ਸਿਕਿਉਰਿਟੀ ਗਾਰਡ ਹੋਣ ਜਾਂ ਫਿਰ ਪਰਸਨਲ ਟ੍ਰੇਨਰ ਹੋਣ। ਨਿੱਜੀ ਤੌਰ ਤੇ ਰੱਖੇ ਗਏ ਜਿਹੜੇ ਸਟਾਫ ਨੇ, ਉਹਨਾਂ ਨੂੰ ਨਾਲ ਨਹੀਂ ਲਿਜਾ ਸਕਣਗੇ। ਇਸ ਤੋਂ ਇਲਾਵਾ ਸੁਤੰਤਰ ਤੌਰ ਤੇ ਆਪਣੇ ਪੱਧਰ ਤੇ ਆਵਾਜਾਈ ਦੀ ਵਰਤੋਂ ਨਹੀਂ ਕਰ ਸਕਣਗੇ। ਆਵਾਜਾਈ ਦੇ ਲਈ BCCI ਵੱਲੋਂ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਸੇ ਦੀ ਵਰਤੋਂ ਖਿਡਾਰੀ ਕਰ ਸਕਣਗੇ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਨੂੰ ਟੂਰ ਦੌਰਾਨ ਨਾਲ ਰੱਖਣ ਤੇ ਵੀ ਪਾਬੰਦੀ ਲਗਾਈ ਗਈ ਹੈ। ਖਿਡਾਰੀ ਹੁਣ ਆਪਣੇ ਪਰਿਵਾਰਕ ਮੈਂਬਰਾਂ, ਆਪਣੇ ਪਰਿਵਾਰ ਨੂੰ ਟੂਰ ਦੌਰਾਨ ਆਪਣੇ ਨਾਲ ਨਹੀਂ ਰੱਖ ਸਕਣਗੇ। ਇਹ ਪਾਬੰਦੀਆਂ BCCI ਵੱਲੋਂ ਆਇਦ ਕੀਤੀਆਂ ਗਈਆਂ ਨੇ। ਨਵੇਂ ਨਿਯਮ BCCI ਵੱਲੋਂ ਭਾਰਤੀ ਖਿਡਾਰੀਆਂ ਤੇ ਲਾਗੂ ਕੀਤੇ ਗਏ ਨੇ। BCCI ਵੱਲੋਂ ਭਾਰਤੀ ਖਿਡਾਰੀਆਂ ਦੇ ਉੱਤੇ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ। ਇਹਨਾਂ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਨਵੀਆਂ ਗਾਈਡਲਾਈਨਸ ਦੇ ਤਹਿਤ ਹੁਣ ਪਰਸਨਲ ਸਟਾਫ ਨੂੰ ਖਿਡਾਰੀ ਆਪਣੇ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਪਹਿਲਾਂ ਖਿਡਾਰੀ ਹੇਅਰ ਡਰੈਸਰ, ਸਿਕਿਉਰਿਟੀ ਗਾਰਡ ਅਤੇ ਆਪਣੇ ਹੋਰ ਪਰਸਨਲ ਸਟਾਫ ਨੂੰ ਨਾਲ ਲੈ ਕੇ ਜਾਂਦੇ ਸਨ। ਕੁਝ ਖਿਡਾਰੀਆਂ ਵੱਲੋਂ ਇਸ ਤਰ੍ਹਾਂ ਕੀਤਾ ਜਾਂਦਾ ਸੀ ਕਿ ਉਹ ਆਪਣੇ ਨਿੱਜੀ ਸਟਾਫ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ, ਪਰ ਹੁਣ BCCI ਵੱਲੋਂ ਸਖਤ ਪਾਬੰਦੀ ਲਗਾ ਦਿੱਤੀ ਗਈ ਹੈ। ਖਿਡਾਰੀ ਆਪਣੇ ਪਰਸਨਲ ਸਟਾਫ ਨੂੰ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ, ਜਿਸ ਦੇ ਤਹਿਤ ਹੁਣ ਆਵਾਜਾਈ ਕਰਨ ਦੇ ਲਈ ਖਿਡਾਰੀ ਨਿੱਜੀ ਵਾਹਨਾਂ ਦਾ ਇਸਤੇਮਾਲ ਨਹੀਂ ਕਰ ਸਕਣਗੇ। ਨਿੱਜੀ ਤੌਰ ਤੇ ਖਿਡਾਰੀ ਨਹੀਂ ਜਾ ਸਕਣਗੇ। ਸਿਰਫ BCCI ਵੱਲੋਂ ਜਿਹੜੀਆਂ ਸਹੂਲਤਾਂ ਉਪਲਬਧ ਕਰਾਈਆਂ ਜਾਂਦੀਆਂ ਨੇ, ਬੱਸ ਜਾਂ ਕੁਝ ਹੋਰ, ਉਸੇ ਵਿੱਚ ਹੀ ਖਿਡਾਰੀ ਆਵਾਜਾਈ ਕਰਨਗੇ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਮੈਚ ਖੇਡਣ ਜਾਣਗੇ। ਇਸ ਤੋਂ ਇਲਾਵਾ ਪਹਿਲਾਂ ਖਿਡਾਰੀ ਨਿੱਜੀ ਤੌਰ ਤੇ ਵਿਦੇਸ਼ੀ ਟੂਰ ਤੇ ਜੇਕਰ ਜਾਂਦੇ ਸਨ ਤਾਂ ਉਹ ਆਪਣੇ ਪੱਧਰ ਤੇ ਹੀ ਵਾਹਨਾਂ ਦੀ ਵਰਤੋਂ ਕਰਦੇ ਸਨ। ਕੁਝ ਖਿਡਾਰੀ ਕਾਰਾਂ ਵਿੱਚ ਜਾਂਦੇ ਸਨ, ਕੁਝ ਪਬਲਿਕ ਟਰਾਂਸਪੋਰਟ ਦੀ ਵੀ ਵਰਤੋਂ ਕਰਦੇ ਸਨ। ਹੁਣ BCCI ਵੱਲੋਂ ਇਹ ਨਿਯਮ ਲਾਗੂ ਕੀਤਾ ਗਿਆ ਕਿ ਖਿਡਾਰੀ BCCI ਵੱਲੋਂ ਪ੍ਰੋਵਾਈਡ ਕੀਤੀ ਗਈ ਬੱਸ ਦੇ ਰਾਹੀਂ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਫ਼ਰ ਕਰਨਗੇ ਜੇਕਰ ਉਹ ਕਿਸੇ ਟੂਰ ਤੇ ਜਾਂਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ। ਇਸ ਦੇ ਤਹਿਤ BCCI ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਲੈ ਕੇ ਨਹੀਂ ਜਾ ਸਕਣਗੇ। ਇਸ ਤੋਂ ਪਹਿਲਾਂ ਸਟਾਰ ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਦੇਖਿਆ ਜਾਂਦਾ ਸੀ ਅਤੇ ਇਹ ਪਾਬੰਦੀ ਵੀ ਆਇਦ ਕਰ ਦਿੱਤੀ ਗਈ ਹੈ। ਟੂਰ ਦੇ ਦੌਰਾਨ ਖਿਡਾਰੀ ਆਪਣੇ ਪਰਿਵਾਰ ਨੂੰ ਨਾਲ ਨਹੀਂ ਰੱਖ ਸਕਣਗੇ।
BCCI ਵੱਲੋਂ ਇਹ ਪਾਬੰਦੀਆਂ ਆਇਦ ਕੀਤੀਆਂ ਗਈਆਂ ਨੇ। ਸੋ ਹੁਣ BCCI ਵੱਲੋਂ ਤਿੰਨ ਮੁੱਖ ਤੌਰ ਤੇ ਪਾਬੰਦੀਆਂ ਨੇ। ਇੱਕ ਤਾਂ ਪਹਿਲੀ ਪਾਬੰਦੀ ਇਹ ਹੈ ਕਿ ਆਪਣੇ ਨਿੱਜੀ ਸਟਾਫ ਨੂੰ ਖਿਡਾਰੀ ਨਾਲ ਨਹੀਂ ਲੈ ਕੇ ਜਾ ਸਕਣਗੇ, ਚਾਹੇ ਉਹ ਹੇਅਰ ਡਰੈਸਰ ਹੋਣ, ਚਾਹੇ ਸਿਕਿਉਰਿਟੀ ਗਾਰਡ ਹੋਣ ਜਾਂ ਫਿਰ ਪਰਸਨਲ ਟ੍ਰੇਨਰ ਹੋਣ। ਨਿੱਜੀ ਤੌਰ ਤੇ ਰੱਖੇ ਗਏ ਜਿਹੜੇ ਸਟਾਫ ਨੇ, ਉਹਨਾਂ ਨੂੰ ਨਾਲ ਨਹੀਂ ਲਿਜਾ ਸਕਣਗੇ। ਇਸ ਤੋਂ ਇਲਾਵਾ ਸੁਤੰਤਰ ਤੌਰ ਤੇ ਆਪਣੇ ਪੱਧਰ ਤੇ ਆਵਾਜਾਈ ਦੀ ਵਰਤੋਂ ਨਹੀਂ ਕਰ ਸਕਣਗੇ। ਆਵਾਜਾਈ ਦੇ ਲਈ BCCI ਵੱਲੋਂ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਸੇ ਦੀ ਵਰਤੋਂ ਖਿਡਾਰੀ ਕਰ ਸਕਣਗੇ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਨੂੰ ਟੂਰ ਦੌਰਾਨ ਨਾਲ ਰੱਖਣ ਤੇ ਵੀ ਪਾਬੰਦੀ ਲਗਾਈ ਗਈ ਹੈ। ਖਿਡਾਰੀ ਹੁਣ ਆਪਣੇ ਪਰਿਵਾਰਕ ਮੈਂਬਰਾਂ, ਆਪਣੇ ਪਰਿਵਾਰ ਨੂੰ ਟੂਰ ਦੌਰਾਨ ਆਪਣੇ ਨਾਲ ਨਹੀਂ ਰੱਖ ਸਕਣਗੇ। ਇਹ ਪਾਬੰਦੀਆਂ BCCI ਵੱਲੋਂ ਆਇਦ ਕੀਤੀਆਂ ਗਈਆਂ ਨੇ। ਨਵੇਂ ਨਿਯਮ BCCI ਵੱਲੋਂ ਭਾਰਤੀ ਖਿਡਾਰੀਆਂ ਤੇ ਲਾਗੂ ਕੀਤੇ ਗਏ ਨੇ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। BCCI ਵੱਲੋਂ ਭਾਰਤੀ ਖਿਡਾਰੀਆਂ ਦੇ ਉੱਤੇ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ। ਇਹਨਾਂ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਨਵੀਆਂ ਗਾਈਡਲਾਈਨਸ ਦੇ ਤਹਿਤ ਹੁਣ ਪਰਸਨਲ ਸਟਾਫ ਨੂੰ ਖਿਡਾਰੀ ਆਪਣੇ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਪਹਿਲਾਂ ਖਿਡਾਰੀ ਹੇਅਰ ਡਰੈਸਰ, ਸਿਕਿਉਰਿਟੀ ਗਾਰਡ ਅਤੇ ਆਪਣੇ ਹੋਰ ਪਰਸਨਲ ਸਟਾਫ ਨੂੰ ਨਾਲ ਲੈ ਕੇ ਜਾਂਦੇ ਸਨ। ਕੁਝ ਖਿਡਾਰੀਆਂ ਵੱਲੋਂ ਇਸ ਤਰ੍ਹਾਂ ਕੀਤਾ ਜਾਂਦਾ ਸੀ ਕਿ ਉਹ ਆਪਣੇ ਨਿੱਜੀ ਸਟਾਫ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ, ਪਰ ਹੁਣ BCCI ਵੱਲੋਂ ਸਖਤ ਪਾਬੰਦੀ ਲਗਾ ਦਿੱਤੀ ਗਈ ਹੈ। ਖਿਡਾਰੀ ਆਪਣੇ ਪਰਸਨਲ ਸਟਾਫ ਨੂੰ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ, ਜਿਸ ਦੇ ਤਹਿਤ ਹੁਣ ਆਵਾਜਾਈ ਕਰਨ ਦੇ ਲਈ ਖਿਡਾਰੀ ਨਿੱਜੀ ਵਾਹਨਾਂ ਦਾ ਇਸਤੇਮਾਲ ਨਹੀਂ ਕਰ ਸਕਣਗੇ। ਨਿੱਜੀ ਤੌਰ ਤੇ ਖਿਡਾਰੀ ਨਹੀਂ ਜਾ ਸਕਣਗੇ। ਸਿਰਫ BCCI ਵੱਲੋਂ ਜਿਹੜੀਆਂ ਸਹੂਲਤਾਂ ਉਪਲਬਧ ਕਰਾਈਆਂ ਜਾਂਦੀਆਂ ਨੇ, ਬੱਸ ਜਾਂ ਕੁਝ ਹੋਰ, ਉਸੇ ਵਿੱਚ ਹੀ ਖਿਡਾਰੀ ਆਵਾਜਾਈ ਕਰਨਗੇ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਮੈਚ ਖੇਡਣ ਜਾਣਗੇ। ਇਸ ਤੋਂ ਇਲਾਵਾ ਪਹਿਲਾਂ ਖਿਡਾਰੀ ਨਿੱਜੀ ਤੌਰ ਤੇ ਵਿਦੇਸ਼ੀ ਟੂਰ ਤੇ ਜੇਕਰ ਜਾਂਦੇ ਸਨ ਤਾਂ ਉਹ ਆਪਣੇ ਪੱਧਰ ਤੇ ਹੀ ਵਾਹਨਾਂ ਦੀ ਵਰਤੋਂ ਕਰਦੇ ਸਨ। ਕੁਝ ਖਿਡਾਰੀ ਕਾਰਾਂ ਵਿੱਚ ਜਾਂਦੇ ਸਨ, ਕੁਝ ਪਬਲਿਕ ਟਰਾਂਸਪੋਰਟ ਦੀ ਵੀ ਵਰਤੋਂ ਕਰਦੇ ਸਨ। ਹੁਣ BCCI ਵੱਲੋਂ ਇਹ ਨਿਯਮ ਲਾਗੂ ਕੀਤਾ ਗਿਆ ਕਿ ਖਿਡਾਰੀ BCCI ਵੱਲੋਂ ਪ੍ਰੋਵਾਈਡ ਕੀਤੀ ਗਈ ਬੱਸ ਦੇ ਰਾਹੀਂ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਫ਼ਰ ਕਰਨਗੇ, ਜੇਕਰ ਉਹ ਕਿਸੇ ਟੂਰ ਤੇ ਜਾਂਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ। ਇਸ ਦੇ ਤਹਿਤ BCCI ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਲੈ ਕੇ ਨਹੀਂ ਜਾ ਸਕਣਗੇ। ਇਸ ਤੋਂ ਪਹਿਲਾਂ ਸਟਾਰ ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਦੇਖਿਆ ਜਾਂਦਾ ਸੀ ਅਤੇ ਇਹ ਪਾਬੰਦੀ ਵੀ ਆਇਦ ਕਰ ਦਿੱਤੀ ਗਈ ਹੈ। ਟੂਰ ਦੇ ਦੌਰਾਨ ਖਿਡਾਰੀ ਆਪਣੇ ਪਰਿਵਾਰ ਨੂੰ ਨਾਲ ਨਹੀਂ ਰੱਖ ਸਕਣਗੇ। BCCI ਵੱਲੋਂ ਇਹ ਪਾਬੰਦੀਆਂ ਆਇਦ ਕੀਤੀਆਂ ਗਈਆਂ ਨੇ। ਸੋ ਹੁਣ BCCI ਵੱਲੋਂ ਤਿੰਨ ਮੁੱਖ ਤੌਰ ਤੇ ਪਾਬੰਦੀਆਂ ਨੇ। ਇੱਕ ਤਾਂ ਪਹਿਲੀ ਪਾਬੰਦੀ ਇਹ ਹੈ ਕਿ ਆਪਣੇ ਨਿੱਜੀ ਸਟਾਫ ਨੂੰ ਖਿਡਾਰੀ ਨਾਲ ਨਹੀਂ ਲੈ ਕੇ ਜਾ ਸਕਣਗੇ, ਚਾਹੇ ਉਹ ਹੇਅਰ ਡਰੈਸਰ ਹੋਣ, ਚਾਹੇ ਸਿਕਿਉਰਿਟੀ ਗਾਰਡ ਹੋਣ ਜਾਂ ਫਿਰ ਪਰਸਨਲ ਟ੍ਰੇਨਰ ਹੋਣ। ਨਿੱਜੀ ਤੌਰ ਤੇ ਰੱਖੇ ਗਏ ਜਿਹੜੇ ਸਟਾਫ ਨੇ ਉਹਨਾਂ ਨੂੰ ਨਾਲ ਨਹੀਂ ਲਿਜਾ ਸਕਣਗੇ। ਇਸ ਤੋਂ ਇਲਾਵਾ ਸੁਤੰਤਰ ਤੌਰ ਤੇ ਆਪਣੇ ਪੱਧਰ ਤੇ ਆਵਾਜਾਈ ਦੀ ਵਰਤੋਂ ਨਹੀਂ ਕਰ ਸਕਣਗੇ। ਆਵਾਜਾਈ ਦੇ ਲਈ BCCI ਵੱਲੋਂ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਸੇ ਦੀ ਵਰਤੋਂ ਖਿਡਾਰੀ ਕਰ ਸਕਣਗੇ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਨੂੰ ਟੂਰ ਦੌਰਾਨ ਨਾਲ ਰੱਖਣ ਤੇ ਵੀ ਪਾਬੰਦੀ ਲਗਾਈ ਗਈ ਹੈ। ਖਿਡਾਰੀ ਹੁਣ ਆਪਣੇ ਪਰਿਵਾਰਕ ਮੈਂਬਰਾਂ, ਆਪਣੇ ਪਰਿਵਾਰ ਨੂੰ ਟੂਰ ਦੌਰਾਨ ਆਪਣੇ ਨਾਲ ਨਹੀਂ ਰੱਖ ਸਕਣਗੇ। ਇਹ ਪਾਬੰਦੀਆਂ BCCI ਵੱਲੋਂ ਆਇਦ ਕੀਤੀਆਂ ਗਈਆਂ ਨੇ। ਨਵੇਂ ਨਿਯਮ BCCI ਵੱਲੋਂ ਭਾਰਤੀ ਖਿਡਾਰੀਆਂ ਤੇ ਲਾਗੂ ਕੀਤੇ ਗਏ ਨੇ। BCCI ਵੱਲੋਂ ਭਾਰਤੀ ਖਿਡਾਰੀਆਂ ਦੇ ਉੱਤੇ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ। ਇਹਨਾਂ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਨਵੀਆਂ ਗਾਈਡਲਾਈਨਸ ਦੇ ਤਹਿਤ ਹੁਣ ਪਰਸਨਲ ਸਟਾਫ ਨੂੰ ਖਿਡਾਰੀ ਆਪਣੇ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਪਹਿਲਾਂ ਖਿਡਾਰੀ ਹੇਅਰ ਡਰੈਸਰ, ਸਿਕਿਉਰਿਟੀ ਗਾਰਡ ਅਤੇ ਆਪਣੇ ਹੋਰ ਪਰਸਨਲ ਸਟਾਫ ਨੂੰ ਨਾਲ ਲੈ ਕੇ ਜਾਂਦੇ ਸਨ। ਕੁਝ ਖਿਡਾਰੀਆਂ ਵੱਲੋਂ ਇਸ ਤਰ੍ਹਾਂ ਕੀਤਾ ਜਾਂਦਾ ਸੀ ਕਿ ਉਹ ਆਪਣੇ ਨਿੱਜੀ ਸਟਾਫ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ, ਪਰ ਹੁਣ BCCI ਵੱਲੋਂ ਸਖਤ ਪਾਬੰਦੀ ਲਗਾ ਦਿੱਤੀ ਗਈ ਹੈ। ਖਿਡਾਰੀ ਆਪਣੇ ਪਰਸਨਲ ਸਟਾਫ ਨੂੰ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ, ਜਿਸ ਦੇ ਤਹਿਤ ਹੁਣ ਆਵਾਜਾਈ ਕਰਨ ਦੇ ਲਈ ਖਿਡਾਰੀ ਨਿੱਜੀ ਵਾਹਨਾਂ ਦਾ ਇਸਤੇਮਾਲ ਨਹੀਂ ਕਰ ਸਕਣਗੇ। ਨਿੱਜੀ ਤੌਰ ਤੇ ਖਿਡਾਰੀ ਨਹੀਂ ਜਾ ਸਕਣਗੇ। ਸਿਰਫ BCCI ਵੱਲੋਂ ਜਿਹੜੀਆਂ ਸਹੂਲਤਾਂ ਉਪਲਬਧ ਕਰਾਈਆਂ ਜਾਂਦੀਆਂ ਨੇ, ਬੱਸ ਜਾਂ ਕੁਝ ਹੋਰ, ਉਸੇ ਵਿੱਚ ਹੀ ਖਿਡਾਰੀ ਆਵਾਜਾਈ ਕਰਨਗੇ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਮੈਚ ਖੇਡਣ ਜਾਣਗੇ। ਇਸ ਤੋਂ ਇਲਾਵਾ ਪਹਿਲਾਂ ਖਿਡਾਰੀ ਨਿੱਜੀ ਤੌਰ ਤੇ ਵਿਦੇਸ਼ੀ ਟੂਰ ਤੇ ਜੇਕਰ ਜਾਂਦੇ ਸਨ ਤਾਂ ਉਹ ਆਪਣੇ ਪੱਧਰ ਤੇ ਹੀ ਵਾਹਨਾਂ ਦੀ ਵਰਤੋਂ ਕਰਦੇ ਸਨ। ਕੁਝ ਖਿਡਾਰੀ ਕਾਰਾਂ ਵਿੱਚ ਜਾਂਦੇ ਸਨ, ਕੁਝ ਪਬਲਿਕ ਟਰਾਂਸਪੋਰਟ ਦੀ ਵੀ ਵਰਤੋਂ ਕਰਦੇ ਸਨ। ਹੁਣ BCCI ਵੱਲੋਂ ਇਹ ਨਿਯਮ ਲਾਗੂ ਕੀਤਾ ਗਿਆ ਕਿ ਖਿਡਾਰੀ BCCI ਵੱਲੋਂ ਪ੍ਰੋਵਾਈਡ ਕੀਤੀ ਗਈ ਬੱਸ ਦੇ ਰਾਹੀਂ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਫ਼ਰ ਕਰਨਗੇ, ਜੇਕਰ ਉਹ ਕਿਸੇ ਟੂਰ ਤੇ ਜਾਂਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ। ਇਸ ਦੇ ਤਹਿਤ BCCI ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਲੈ ਕੇ ਨਹੀਂ ਜਾ ਸਕਣਗੇ। ਇਸ ਤੋਂ ਪਹਿਲਾਂ ਸਟਾਰ ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਦੇਖਿਆ ਜਾਂਦਾ ਸੀ ਅਤੇ ਇਹ ਪਾਬੰਦੀ ਵੀ ਆਇਦ ਕਰ ਦਿੱਤੀ ਗਈ ਹੈ। ਟੂਰ ਦੇ ਦੌਰਾਨ ਖਿਡਾਰੀ ਆਪਣੇ ਪਰਿਵਾਰ ਨੂੰ ਨਾਲ ਨਹੀਂ ਰੱਖ ਸਕਣਗੇ। BCCI ਵੱਲੋਂ ਇਹ ਪਾਬੰਦੀਆਂ ਆਇਦ ਕੀਤੀਆਂ ਗਈਆਂ ਨੇ। ਸੋ ਹੁਣ BCCI ਵੱਲੋਂ ਤਿੰਨ ਮੁੱਖ ਤੌਰ ਤੇ ਪਾਬੰਦੀਆਂ ਨੇ। ਇੱਕ ਤਾਂ ਪਹਿਲੀ ਪਾਬੰਦੀ ਇਹ ਹੈ ਕਿ ਆਪਣੇ ਨਿੱਜੀ ਸਟਾਫ ਨੂੰ ਖਿਡਾਰੀ ਨਾਲ ਨਹੀਂ ਲੈ ਕੇ ਜਾ ਸਕਣਗੇ, ਚਾਹੇ ਉਹ ਹੇਅਰ ਡਰੈਸਰ ਹੋਣ, ਚਾਹੇ ਸਿਕਿਉਰਿਟੀ ਗਾਰਡ ਹੋਣ ਜਾਂ ਫਿਰ ਪਰਸਨਲ ਟ੍ਰੇਨਰ ਹੋਣ। ਨਿੱਜੀ ਤੌਰ ਤੇ ਰੱਖੇ ਗਏ ਜਿਹੜੇ ਸਟਾਫ ਨੇ ਉਹਨਾਂ ਨੂੰ ਨਾਲ ਨਹੀਂ ਲਿਜਾ ਸਕਣਗੇ। ਇਸ ਤੋਂ ਇਲਾਵਾ ਸੁਤੰਤਰ ਤੌਰ ਤੇ ਆਪਣੇ ਪੱਧਰ ਤੇ ਆਵਾਜਾਈ ਦੀ ਵਰਤੋਂ ਨਹੀਂ ਕਰ ਸਕਣਗੇ। ਆਵਾਜਾਈ ਦੇ ਲਈ BCCI ਵੱਲੋਂ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਸੇ ਦੀ ਵਰਤੋਂ ਖਿਡਾਰੀ ਕਰ ਸਕਣਗੇ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਨੂੰ ਟੂਰ ਦੌਰਾਨ ਨਾਲ ਰੱਖਣ ਤੇ ਵੀ ਪਾਬੰਦੀ ਲਗਾਈ ਗਈ ਹੈ। ਖਿਡਾਰੀ ਹੁਣ ਆਪਣੇ ਪਰਿਵਾਰਕ ਮੈਂਬਰਾਂ, ਆਪਣੇ ਪਰਿਵਾਰ ਨੂੰ ਟੂਰ ਦੌਰਾਨ ਆਪਣੇ ਨਾਲ ਨਹੀਂ ਰੱਖ ਸਕਣਗੇ। ਇਹ ਪਾਬੰਦੀਆਂ BCCI ਵੱਲੋਂ ਆਇਦ ਕੀਤੀਆਂ ਗਈਆਂ ਨੇ। ਨਵੇਂ ਨਿਯਮ BCCI ਵੱਲੋਂ ਭਾਰਤੀ ਖਿਡਾਰੀਆਂ ਤੇ ਲਾਗੂ ਕੀਤੇ ਗਏ ਨੇ।
wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। BCCI ਵੱਲੋਂ ਭਾਰਤੀ ਖਿਡਾਰੀਆਂ ਦੇ ਉੱਤੇ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ। ਇਹਨਾਂ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਨਵੀਆਂ ਗਾਈਡਲਾਈਨਸ ਦੇ ਤਹਿਤ ਹੁਣ ਪਰਸਨਲ ਸਟਾਫ ਨੂੰ ਖਿਡਾਰੀ ਆਪਣੇ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਪਹਿਲਾਂ ਖਿਡਾਰੀ ਹੇਅਰ ਡਰੈਸਰ, ਸਿਕਿਉਰਿਟੀ ਗਾਰਡ ਅਤੇ ਆਪਣੇ ਹੋਰ ਪਰਸਨਲ ਸਟਾਫ ਨੂੰ ਨਾਲ ਲੈ ਕੇ ਜਾਂਦੇ ਸਨ। ਕੁਝ ਖਿਡਾਰੀਆਂ ਵੱਲੋਂ ਇਸ ਤਰ੍ਹਾਂ ਕੀਤਾ ਜਾਂਦਾ ਸੀ ਕਿ ਉਹ ਆਪਣੇ ਨਿੱਜੀ ਸਟਾਫ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ, ਪਰ ਹੁਣ BCCI ਵੱਲੋਂ ਸਖਤ ਪਾਬੰਦੀ ਲਗਾ ਦਿੱਤੀ ਗਈ ਹੈ। ਖਿਡਾਰੀ ਆਪਣੇ ਪਰਸਨਲ ਸਟਾਫ ਨੂੰ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ, ਜਿਸ ਦੇ ਤਹਿਤ ਹੁਣ ਆਵਾਜਾਈ ਕਰਨ ਦੇ ਲਈ ਖਿਡਾਰੀ ਨਿੱਜੀ ਵਾਹਨਾਂ ਦਾ ਇਸਤੇਮਾਲ ਨਹੀਂ ਕਰ ਸਕਣਗੇ। ਨਿੱਜੀ ਤੌਰ ਤੇ ਖਿਡਾਰੀ ਨਹੀਂ ਜਾ ਸਕਣਗੇ। ਸਿਰਫ BCCI ਵੱਲੋਂ ਜਿਹੜੀਆਂ ਸਹੂਲਤਾਂ ਉਪਲਬਧ ਕਰਾਈਆਂ ਜਾਂਦੀਆਂ ਨੇ, ਬੱਸ ਜਾਂ ਕੁਝ ਹੋਰ, ਉਸੇ ਵਿੱਚ ਹੀ ਖਿਡਾਰੀ ਆਵਾਜਾਈ ਕਰਨਗੇ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਮੈਚ ਖੇਡਣ ਜਾਣਗੇ। ਇਸ ਤੋਂ ਇਲਾਵਾ ਪਹਿਲਾਂ ਖਿਡਾਰੀ ਨਿੱਜੀ ਤੌਰ ਤੇ ਵਿਦੇਸ਼ੀ ਟੂਰ ਤੇ ਜੇਕਰ ਜਾਂਦੇ ਸਨ ਤਾਂ ਉਹ ਆਪਣੇ ਪੱਧਰ ਤੇ ਹੀ ਵਾਹਨਾਂ ਦੀ ਵਰਤੋਂ ਕਰਦੇ ਸਨ। ਕੁਝ ਖਿਡਾਰੀ ਕਾਰਾਂ ਵਿੱਚ ਜਾਂਦੇ ਸਨ, ਕੁਝ ਪਬਲਿਕ ਟਰਾਂਸਪੋਰਟ ਦੀ ਵੀ ਵਰਤੋਂ ਕਰਦੇ ਸਨ। ਹੁਣ BCCI ਵੱਲੋਂ ਇਹ ਨਿਯਮ ਲਾਗੂ ਕੀਤਾ ਗਿਆ ਕਿ ਖਿਡਾਰੀ BCCI ਵੱਲੋਂ ਪ੍ਰੋਵਾਈਡ ਕੀਤੀ ਗਈ ਬੱਸ ਦੇ ਰਾਹੀਂ ਹੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸਫ਼ਰ ਕਰਨਗੇ, ਜੇਕਰ ਉਹ ਕਿਸੇ ਟੂਰ ਤੇ ਜਾਂਦੇ ਨੇ। ਇਸ ਤੋਂ ਇਲਾਵਾ ਇੱਕ ਹੋਰ ਪਾਬੰਦੀ ਆਇਦ ਕੀਤੀ ਗਈ ਹੈ। ਇਸ ਦੇ ਤਹਿਤ BCCI ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਲੈ ਕੇ ਨਹੀਂ ਜਾ ਸਕਣਗੇ। ਇਸ ਤੋਂ ਪਹਿਲਾਂ ਸਟਾਰ ਖਿਡਾਰੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ ਅਤੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਦੇਖਿਆ ਜਾਂਦਾ ਸੀ ਅਤੇ ਇਹ ਪਾਬੰਦੀ ਵੀ ਆਇਦ ਕਰ ਦਿੱਤੀ ਗਈ ਹੈ। ਟੂਰ ਦੇ ਦੌਰਾਨ ਖਿਡਾਰੀ ਆਪਣੇ ਪਰਿਵਾਰ ਨੂੰ ਨਾਲ ਨਹੀਂ ਰੱਖ ਸਕਣਗੇ। BCCI ਵੱਲੋਂ ਇਹ ਪਾਬੰਦੀਆਂ ਆਇਦ ਕੀਤੀਆਂ ਗਈਆਂ ਨੇ। ਸੋ ਹੁਣ BCCI ਵੱਲੋਂ ਤਿੰਨ ਮੁੱਖ ਤੌਰ ਤੇ ਪਾਬੰਦੀਆਂ ਨੇ। ਇੱਕ ਤਾਂ ਪਹਿਲੀ ਪਾਬੰਦੀ ਇਹ ਹੈ ਕਿ ਆਪਣੇ ਨਿੱਜੀ ਸਟਾਫ ਨੂੰ ਖਿਡਾਰੀ ਨਾਲ ਨਹੀਂ ਲੈ ਕੇ ਜਾ ਸਕਣਗੇ, ਚਾਹੇ ਉਹ ਹੇਅਰ ਡਰੈਸਰ ਹੋਣ, ਚਾਹੇ ਸਿਕਿਉਰਿਟੀ ਗਾਰਡ ਹੋਣ ਜਾਂ ਫਿਰ ਪਰਸਨਲ ਟ੍ਰੇਨਰ ਹੋਣ। ਨਿੱਜੀ ਤੌਰ ਤੇ ਰੱਖੇ ਗਏ ਜਿਹੜੇ ਸਟਾਫ ਨੇ, ਉਹਨਾਂ ਨੂੰ ਨਾਲ ਨਹੀਂ ਲਿਜਾ ਸਕਣਗੇ। ਇਸ ਤੋਂ ਇਲਾਵਾ ਸੁਤੰਤਰ ਤੌਰ ਤੇ ਆਪਣੇ ਪੱਧਰ ਤੇ ਆਵਾਜਾਈ ਦੀ ਵਰਤੋਂ ਨਹੀਂ ਕਰ ਸਕਣਗੇ। ਆਵਾਜਾਈ ਦੇ ਲਈ BCCI ਵੱਲੋਂ ਜਿਹੜੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਸੇ ਦੀ ਵਰਤੋਂ ਖਿਡਾਰੀ ਕਰ ਸਕਣਗੇ। ਇਸ ਤੋਂ ਇਲਾਵਾ ਪਰਿਵਾਰਕ ਮੈਂਬਰਾਂ ਨੂੰ ਟੂਰ ਦੌਰਾਨ ਨਾਲ ਰੱਖਣ ਤੇ ਵੀ ਪਾਬੰਦੀ ਲਗਾਈ ਗਈ ਹੈ। ਖਿਡਾਰੀ ਹੁਣ ਆਪਣੇ ਪਰਿਵਾਰਕ ਮੈਂਬਰਾਂ, ਆਪਣੇ ਪਰਿਵਾਰ ਨੂੰ ਟੂਰ ਦੌਰਾਨ ਆਪਣੇ ਨਾਲ ਨਹੀਂ ਰੱਖ ਸਕਣਗੇ। ਇਹ ਪਾਬੰਦੀਆਂ BCCI ਵੱਲੋਂ ਆਇਦ ਕੀਤੀਆਂ ਗਈਆਂ ਨੇ। ਨਵੇਂ ਨਿਯਮ BCCI ਵੱਲੋਂ ਭਾਰਤੀ ਖਿਡਾਰੀਆਂ ਤੇ ਲਾਗੂ ਕੀਤੇ ਗਏ ਨੇ। BCCI ਵੱਲੋਂ ਭਾਰਤੀ ਖਿਡਾਰੀਆਂ ਦੇ ਉੱਤੇ ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਨੇ। ਇਹਨਾਂ ਨਵੀਆਂ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ। ਨਵੀਆਂ ਗਾਈਡਲਾਈਨਸ ਦੇ ਤਹਿਤ ਹੁਣ ਪਰਸਨਲ ਸਟਾਫ ਨੂੰ ਖਿਡਾਰੀ ਆਪਣੇ ਨਾਲ ਨਹੀਂ ਲੈ ਕੇ ਜਾ ਸਕਣਗੇ। ਇਸ ਤੋਂ ਪਹਿਲਾਂ ਖਿਡਾਰੀ ਹੇਅਰ ਡਰੈਸਰ, ਸਿਕਿਉਰਿਟੀ ਗਾਰਡ ਅਤੇ ਆਪਣੇ ਹੋਰ ਪਰਸਨਲ ਸਟਾਫ ਨੂੰ ਨਾਲ ਲੈ ਕੇ ਜਾਂਦੇ ਸਨ। ਕੁਝ ਖਿਡਾਰੀਆਂ ਵੱਲੋਂ ਇਸ ਤਰ੍ਹਾਂ ਕੀਤਾ ਜਾਂਦਾ ਸੀ ਕਿ ਉਹ ਆਪਣੇ ਨਿੱਜੀ ਸਟਾਫ ਨੂੰ ਟੂਰ ਤੇ ਨਾਲ ਲੈ ਕੇ ਜਾਂਦੇ ਸਨ, ਪਰ ਹੁਣ BCCI ਵੱਲੋਂ ਸਖਤ ਪਾਬੰਦੀ ਲਗਾ ਦਿੱਤੀ ਗਈ ਹੈ। ਖਿਡਾਰੀ